ਸੋਲਾਂ ਤਰੀਕ ਦੀ ਮੇਰੀ ਵਾਈਫ ਘਰੋਂ ਛੱਡ ਕੇ ਚਲੀ ਗਈ ਤੇ ਬੜੀ ਭੱਜ ਦੌੜ ਕੀਤੀ, ਉਹ ਜੋ ਕੁਛ ਹੈਗਾ ਸੀ ਪੈਸਾ ਧੇਲਾ ਵੀ ਤੇ ਕੱਪੜੇ ਕੱਪੜੇ ਵੀ ਭਾਂਡੇ ਲੈ ਕੇ ਵੀ ਆਪਣੇ ਚਲੀ ਗਈ। ਬਟਾਲੇ ਵੀ ਕੀਤੀ ਕੰਪਲੇਂਟ, ਭਗਵੰਤ ਮਾਨ ਸੀ ਐਮ ਨੇ ਵੀ ਕੰਪਲੇਂਟਾਂ ਪਾਈਆਂ ਜੇ ਆ ਉਹਨਾਂ ਦੀਆਂ ਸਾਰੇ ਆਉਂਦੇ ਪਏ, ਬਸ ਆਹੀ ਮੈਸੇਜ ਆਈ ਜਾਂਦੇ ਇੰਨੀ ਤਰੀਕ। ਆ ਜਿੰਨਾ ਗਈ ਆ ਮੁੰਡਾ ਮੇਰੇ ਸਾਲੇ ਦਾ ਸਾਲਾ ਜੇ, ਚੀਮਾ ਬਾੜ ਦਾ ਮੁੰਡਾ, ਆਹ ਮੁੰਡੇ ਦੀ ਫੋਟੋ ਜੀ। ਹਾਂਜੀ, ਘਰ ਆਉਣ ਜਾਣ ਸੀ, ਮੇਰੇ ਸਾਲੇ ਨਾਲ ਆਉਂਦਾ ਸੀ, ਮੇਰੇ ਸਾਲੇ ਹਰਨ ਆਉਂਦਾ ਸੀ। ਅੱਗੇ ਤੇ ਮੇਰੀ ਵਹੁਟੀ ਨੂੰ ਭੈਣ ਕਹਿੰਦਾ ਸੀ, ਦੀਦੀ ਦੀਦੀ ਕਰਕੇ ਬੋਲਦਾ ਹੁੰਦਾ ਸੀ ਤੇ ਬਸ ਇੱਦਾਂ ਹੀ ਦੀਦੀ ਕਰਕੇ ਉਹਨੇ ਕਹਿਣਾ ਕਹਿਣਾ ਦੀਦੀ ਇੱਦਾਂ, ਦੀਦੀ ਉੱਦਾਂ। ਤੇ ਜਿਹੜੀ ਮੇਰੀ ਉਹ ਸਾਲੇ ਹਾਰ ਵੀ ਉਹਨੂੰ ਵੀ ਸਾਰਾ ਪਤਾ ਸੀ, ਸਾਲੇ ਮੇਰੇ ਨੂੰ ਵੀ, ਉਹਨਾਂ ਨੇ ਮੇਰੇ ਨਾਲ ਕੋਈ ਗੱਲ ਕੀਤੀ, ਮੇਰੀ ਸੱਸ ਨੂੰ ਵੀ ਪਤਾ ਸੀ ਆਹ ਗੱਲ ਦਾ।
ਹੱਥ ਵਿੱਚ ਫੜੀ ਬੈਠਾ ਸ਼ਿਕਾਇਤਾਂ ਦੇ ਕਾਗਜ਼ ਅਤੇ ਇੱਕ ਨੌਜਵਾਨ ਦੀ ਫੋਟੋ ਦਿਖਾ ਰਿਹਾ ਇਹ ਉਹ ਬਦਨਸੀਬ ਪਤੀ ਹੈ ਜਿਸ ਦੇ ਨਾਲ ਇਸ ਦੀ ਪਤਨੀ ਹੀ ਵੱਡਾ ਕਾਂਡ ਕਰ ਗਈ ਹੈ ਤੇ ਜਿਸ ਦੇ ਚੱਲਦਿਆਂ ਇਸ ਦੇ ਵੱਲੋਂ ਪੁਲਿਸ ਦੇ ਅੱਗੇ ਵੀ ਗੁਹਾਰ ਲਗਾਈ ਗਈ ਹੈ। ਤੇ ਇਹ ਜੋ ਕਾਗਜ਼ ਦਿਖਾ ਰਿਹਾ, ਦਰਅਸਲ ਇਹ ਉਹ ਸ਼ਿਕਾਇਤਾਂ ਦੀਆਂ ਫੋਟੋ ਕਾਪੀਆਂ ਨੇ ਜੋ ਕਿ ਇਸ ਦੇ ਵੱਲੋਂ ਥਾਣੇ ਦੇ ਵਿੱਚ ਕਪਾਈਆਂ ਗਈਆਂ ਨੇ। ਇੰਨਾ ਹੀ ਨਹੀਂ, ਇਸ ਪੀੜਤ ਪਤੀ ਨੇ ਸੀਐਮ ਤੱਕ ਵੀ ਆਪਣੀ ਕੰਪਲੇਂਟ ਪਾਈ ਹੈ। ਜੀ ਹਾਂ, ਇਹ ਹੈਰਾਨ ਕਰਨ ਵਾਲਾ ਮਾਮਲਾ ਪੰਜਾਬ ਤੋਂ ਹੀ ਸਾਹਮਣੇ ਆਇਆ ਹੈ, ਜਿੱਥੇ ਕਿ ਇਸ ਪਤੀ ਦੀ ਪਤਨੀ ਦੋ ਬੱਚਿਆਂ ਦੀ ਮਾਂ ਸਾਲੇ ਦੇ ਨਾਲ ਫਰਾਰ ਹੋ ਗਈ ਹੈ। ਜਾਣਕਾਰੀ ਦੇ ਮੁਤਾਬਿਕ ਪੀੜਤ ਇਸ ਸ਼ਖਸ ਦੇ ਦੋ ਬੱਚੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਗਿਆਰਾਂ ਸਾਲ ਦੀ ਬੱਚੀ ਹੈ, ਜਿਸ ਨੂੰ ਕਿ ਇਸ ਦੀ ਪਤਨੀ ਆਪਣੇ ਨਾਲ ਲੈ ਗਈ ਹੈ। ਤੇ ਹੁਣ ਇਹ ਬਦਨਸੀਬ ਪਤੀ ਆਪਣੀ ਪਤਨੀ ਅਤੇ ਬੱਚਿਆਂ ਦੀ ਮਾਂ ਨੂੰ ਲੱਭਣ ਦੇ ਲਈ ਵੱਖ-ਵੱਖ ਥਾਣਿਆਂ ਅਤੇ ਪੁਲਿਸ ਅਧਿਕਾਰੀਆਂ ਦੇ ਦਫ਼ਤਰਾਂ ਦੇ ਚੱਕਰ ਲਗਾ ਰਿਹਾ ਹੈ।
ਬਟਾਲੇ ਵੀ ਕੀਤੀ ਕੰਪਲੇਂਟ, ਭਗਵੰਤ ਮਾਨ ਸੀ ਐਮ ਨੇ ਵੀ ਕੰਪਲੇਂਟਾਂ ਪਾਈਆਂ ਜੇ ਆ ਉਹਨਾਂ ਦੀਆਂ ਸਾਰੇ ਆਉਂਦੇ ਪਏ, ਬਸ ਆਹੀ ਮੈਸੇਜ ਆਈ ਜਾਂਦੇ ਇੰਨੀ ਤਰੀਕ ਤੇ ਤੁਹਾਡੀ ਕਾਰਵਾਈ ਹੋਣ ਦੀ ਹੈ, ਇਹ ਹੋਣ ਦੀ ਹੈ। ਉਸ ਤੋਂ ਬਾਅਦ ਆ ਕਾਦੀਆਂ ਥਾਣੇ 'ਤੇ ਵੀ ਦਿੱਤੀ ਜੇ ਸੋਲਾਂ ਤਰੀਕ ਦੀ, ਕੋਈ ਕਾਰਵਾਈ ਕੁਛ ਨਹੀਂ। ਉਸ ਤੋਂ ਬਾਅਦ ਆ ਮੈਂ ਲਿਖਾ ਕੇ ਤੇ ਸਾਰੇ ਬੱਸ ਅੱਡੇ 'ਤੇ ਹਰ ਇੱਕ ਸ਼ਹਿਰਾਂ 'ਚ ਦਿੱਤੇ ਆ ਤੇ ਆਹ ਸਾਰਾ ਕੁਛ ਬਣਾ ਕੇ, ਉਹਦੇ ਵੀ ਨਹੀਂ ਕੋਈ ਮਤਲਬ। ਫਿਰ ਆਹ ਬਟਾਲੇ ਵੀ ਦਿੱਤੀ ਜੇ, ਉਹਨਾਂ ਨੇ ਆਹ ਰਸੀਦ ਦਿੱਤੀ ਹੈ ਮੈਨੂੰ, ਰਸੀਦ ਮਿਲੀ ਉੱਥੇ ਵੀ ਦੋ ਤਿੰਨ ਵਾਰੀ ਮੈਂ ਹੋ ਕੇ ਆਇਆ। ਕਾਦੀਆਂ ਥਾਣੇ 'ਤੇ ਜਾਂਦਾ ਵਾ ਅਤੇ ਕਾਦੀਆਂ ਥਾਣੇ ਵਾਲੇ ਬਸ ਇਹੀ ਕਹਿੰਦੇ ਕੋਈ ਗੱਲ ਨਹੀਂ, ਕਾਰਵਾਈ ਕਰਨ ਆ, ਪੁੱਛ ਗਿੱਛ ਕਰਨ ਆ, ਵੀ ਕੁਛ ਵੀ ਸਾਡਾ ਹੁੰਦਾ ਵਾ ਤਾਂ ਤੁਹਾਨੂੰ ਫੋਨ ਕਰਾਂਗੇ, ਦੱਸਾਂਗੇ। ਮੇਰੇ ਦੋ ਬੱਚੇ ਜੇ, ਗੁੜੀਆ ਨਾਲ ਲੈ ਗਏ ਆ, ਚੌਦਾਂ ਸਾਲਾਂ ਦਾ ਬੇਟਾ ਵਾ, ਆਹ ਬੇਟਾ ਲੱਗੇ ਨਾਲ ਮੇਰੇ।
ਕਿੱਦਣ ਦੀ ਗਈ?
ਇਹ ਸੋਲਾਂ ਤਰੀਕ ਗਏ, ਸੋਲਾਂ ਅਪ੍ਰੈਲ ਦੀ ਦੋ ਹਜ਼ਾਰ ਪੱਚੀ। ਇਹੀ ਮੰਗ ਕਰਨਾ ਵਾ, ਮੇਰੀ ਕੋਈ ਨਹੀਂ ਸੁਣਾਈ ਹੋਣ ਦੀ, ਬੜੀ ਭੱਜ ਦੌੜ ਕਰਨ ਡਿਆ, ਬੜਾ ਕੁਛ ਕਰਕੇ ਵੇਖ ਚੁੱਕਾ, ਕੁਛ ਨਹੀਂ ਹੋਣ ਡਿਆ। ਕੋਈ ਜਗ੍ਹਾ ਇੱਦਾਂ ਦੀ ਨਹੀਂ ਛੱਡੀ ਜਿੱਥੇ ਮੈਂ ਨਹੀਂ ਗਿਆ, ਦਿਨ ਰਾਤ ਮੈਂ ਭੱਜਣ ਡਿਆ। ਮੈਨੂੰ ਜਦੋਂ ਛੁੱਟੀ ਹੁੰਦੀ ਮੈਂ ਦਿਹਾੜੀਆਂ ਤੋੜ ਕੇ ਆਪਣੀਆਂ ਸਾਰਾ ਕੁਛ ਮੁੰਡਾ ਉੱਥੇ ਲਵਾ ਕੇ ਬੈਂਕ 'ਚ ਮੈਂ ਕੰਮ ਕਰਨਾ, ਚਾਹ ਪਾਣੀ ਦਾ ਕੰਮ ਕਰਨਾ ਵਾ, ਸਫਾਈ ਸਫੂਈ ਦਾ ਕੰਮ ਕਰਨਾ ਵਾ। ਦਿਹਾੜੀਆਂ ਤੋੜ ਕੇ ਮੈਂ ਲੱਭਣ ਜਾਂਦਾ ਰਿਹਾ ਵਾਂ, ਕਦੀ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਹਰ ਇੱਕ ਜਗ੍ਹਾ ਮੈਂ ਘੁੰਮ ਕੇ ਆਇਆ ਵਾਂ। ਜਿੱਥੇ ਜਿੱਥੇ ਮੈਨੂੰ ਕੋਈ ਕਹਿੰਦਾ ਸੀ ਨਾ ਇੱਥੇ ਵੇਖਿਆ, ਤੇ ਹਰ ਇੱਕ ਜਗ੍ਹਾ ਸਰ ਮੈਂ ਜਾਂਦਾ ਪਿਆ, ਪਰ ਮੈਨੂੰ ਕੁਛ ਨਹੀਂ ਸਰ ਲੱਭਣ ਡਿਆ ਕੁਛ।
ਹਾਂਜੀ ਸਰ, ਮੈਂ ਤਾਂ ਹੁਣ ਥੱਕ ਕੇ ਹਾਰ ਕੇ ਬਹਿ ਗਿਆ, ਹੁਣ ਮੈਂ ਹਿੰਮਤ ਹਾਰ ਬੈਠਾ, ਤਾਂ ਹੀ ਮੈਂ ਮੀਡੀਆ ਦੀ ਸਪੋਰਟ ਲੈਣ। ਮੈਂ ਹਰ ਇੱਕ ਚੀਜ਼ ਪੰਜਾਬ ਪੁਲਿਸ ਵਾਲੇ ਜਿਹੜੇ ਹੁੰਦੇ ਆ, ਮੈਂ ਹਰ ਇੱਕ ਚੀਜ਼ ਉਹਨਾਂ ਨੂੰ ਦਿੱਤੀ ਹੈ, ਉਹਨਾਂ ਦੀ ਲੋਕੇਸ਼ਨ ਦੇ ਦਿੱਤੀ, ਨੰਬਰ ਦੇ ਦਿੱਤੇ, ਮੋਟਰਸਾਈਕਲ ਦਾ ਨੰਬਰ, ਹਰ ਇੱਕ ਚੀਜ਼। ਦੋ ਫੋਨ ਖੜ੍ਹੇ, ਇੱਕ ਓਪੋ ਦਾ, ਇੱਕ ਵੀਵੋ ਦਾ, ਇੱਕ ਸੈਮਸੰਗ ਦਾ, ਇੱਕ ਓਪੋ ਦਾ ਖੜ੍ਹਾ। ਉਹਨਾਂ ਦੇ ਡੱਬੇ ਵੀ ਦੇ ਛੱਡੇ ਉਹਨਾਂ ਨੂੰ, ਕਹਿੰਦੇ ਨੰਬਰ ਟਰੇਸ 'ਤੇ ਪਾਇਆ, ਹਜੇ ਤੱਕ ਟਰੇਸ ਤੋਂ ਨਿਕਲਿਆ ਹੀ ਨਹੀਂ ਨੰਬਰ। ਜਿਹੜੀ ਹੁਣ ਮੁੰਡੇ ਦੀ ਲਾਸਟ ਲੋਕੇਸ਼ਨ ਨਿਕਲੀ, ਉਹਨੇ ਆਪਣੇ ਭਰਾ ਨੂੰ ਫੋਨ ਕੀਤਾ ਵਾ, ਰੋਹਿਤ ਨੂੰ, ਉਹ ਵੀ ਮੇਰੇ 'ਤੇ ਜਾ ਕੇ, ਉਹਨੇ ਤਾਂ ਨਹੀਂ ਕੋਈ ਕਾਰਵਾਈ ਕੀਤੀ।
ਉੱਥੇ ਹੀ ਦੂਜੇ ਪਾਸੇ ਪੀੜਤ ਵਿਕਰਮ ਦੀ ਮਾਂ ਦਾ ਕਹਿਣਾ ਹੈ ਕਿ ਉਸ ਦੀ ਨੂੰਹ ਹਰ ਵੇਲੇ ਫੋਨ ਤੇ ਲੱਗੀ ਰਹਿੰਦੀ ਸੀ।
ਕਹਿੰਦੇ ਕਿ ਪੇਸ਼ ਹੋਵੇ, ਸਾਨੂੰ ਦ- ਦੱਸ ਦੇਵੇ ਇੱਕ ਵਾਰੀ ਰਹਿਣਾ ਕਿ ਨਹੀਂ। ਅਸੀਂ ਭੱਜ ਦੌੜ ਨਾ ਕਰੀ ਪੁੱਤਰ, ਅਸੀਂ ਥੱਕ ਗਏ ਆ, ਮੁੰਡਾ ਮੇਰਾ ਥੱਕ ਗਿਆ। ਮੈਂ ਕਦੇ ਖਿਆਲ ਹੀ ਨਹੀਂ ਕੀਤਾ, ਫੋਨ ਨਾਲ ਲੱਗੀ ਰਹਿੰਦੀ ਹੁੰਦੀ ਚੌਵੀ ਘੰਟੇ ਬਸ। ਮੈਂ ਮੈਂ ਕਦੀ ਮੁੰਡੇ ਨਾਲ ਗੱਲ ਨਹੀਂ ਕੀਤੀ। ਮੈਂ ਜੇ ਮੈਂ ਗੱਲ ਕੀਤੀ ਤੇ ਇਹ ਮਾਰੇਗਾ ਉਹਨੇ, ਉਹਨੇ ਕਹਿਣਾ ਮੇਰੀ ਸੱਸ ਮੈਨੂੰ ਮਰਵਾਉਂਦੀ। ਮੈਂ ਤਾਂ ਨਹੀਂ ਗੱਲ ਕਰਦੀ ਹੁੰਦੀ। ਹਾਂ, ਇਹ ਇਹ ਚੌਦਾਂ ਸਾਲਾਂ ਦਾ, ਗਿਆਰਾਂ ਸਾਲਾਂ ਦੀ ਕੁੜੀ ਉਹ ਨਾਲ ਹੈ।
ਕੀ ਮੰਗ ਕਰਨਾ?
ਮੰਗ ਇਹੋ ਕਿ ਸਾਨੂੰ ਹੱਦ ਪੇਸ਼ ਹੋ ਜੇ ਤੇ ਸਾਨੂੰ ਪਤਾ ਲੱਗ ਜੇ ਭਾਈ ਤੂੰ ਜਾਣਾ ਚਾਹੁੰਦੀ ਹੈ ਕਿ ਨਹੀਂ।
ਦੱਸਦੀ ਕਿ ਹੈਰਾਨ ਕਰਨ ਵਾਲਾ ਮਾਮਲਾ ਕਾਦੀਆਂ ਦੇ ਮੁਹੱਲਾ ਕ੍ਰਿਸ਼ਨਾ ਨਗਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਦੋ ਬੱਚਿਆਂ ਦੀ ਮਾਂ ਆਪਣੇ ਹੀ ਭਰਾ ਦੇ ਸਾਲੇ ਦੇ ਨਾਲ ਫਰਾਰ ਹੋ ਗਈ ਹੈ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਇਸ ਮਾਮਲੇ ਵਿੱਚ ਪੁਲਿਸ ਦੇ ਵੱਲੋਂ ਕਦੋਂ ਤੱਕ ਕਾਰਵਾਈ ਕੀਤੀ ਜਾਂਦੀ ਹੈ ਤੇ ਕਦੋਂ ਤੱਕ ਇਸ ਪੀੜਤ ਪਤੀ ਨੂੰ ਇਨਸਾਫ ਮਿਲਦਾ ਹੈ ਤੇ ਕਦੋਂ ਤੱਕ ਇਹਨਾਂ ਬੱਚਿਆਂ ਦੀ ਮਾਂ ਘਰ ਪਰਤਦੀ ਹੈ। Jagbani ਟੀਵੀ ਦੇ ਲਈ ਹਰੀਸ਼ ਬਟਲਾ ਦੀ ਰਿਪੋਰਟ।